ਪਰ ਇਸ ਇੱਕ ਓਅੰਕਾਰ ਦੀ ਜਿਹੜੀ ਪ੍ਰਾਪਤੀ ਹੈ, ਉਹ ਕਿਹਦੇ ਤੇ ਉੱਤੇ ਖੜੀ ਹੈ? ਉਹ ਸਤਿਗੁਰ ਦੀ ਕਿਰਪਾ ਤੇ ਖੜੀ ਹੈ। ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਗੁਰੂ ਦੀ ਕਿਰਪਾ ਤੋਂ ਬਿਨਾਂ ਇਸ ਇੱਕ ਓਅੰਕਾਰ ਦੇ ਵਿੱਚ ਅਭੇਦ ਹੋਣਾ ਬਹੁਤ ਮੁਸ਼ਕਲ ਹੈ, ਹੋ ਹੀ ਨਹੀਂ ਸਕਦਾ। ਮੁਸ਼ਕਲ ਕੀ ਹੈ? ਹੋਊਗਾ ਤੇ ਜਿਹੜਾ ਵੀ ਜਾਊਗਾ ਗੁਰੂ ਨਾਨਕ ਦੀ ਕਿਰਪਾ ਦੇ ਨਾਲ ਹੀ ਇਹਦੇ ਵਿੱਚ ਜਾਏਗਾ। ਠੀਕ ਹੈ ਨਾ ਜੀ? ਕੀ ਹੈ? ਗੁਰੂ ਦੀ ਕਿਰਪਾ ਦੇ ਨਾਲ ਹੀ ਹੈ। ਕਿਉਂਕਿ ਜਾਂ ਤੂੰ ਤੁਸੇ ਮਿਹਰਬਾਨ, ਜੇ ਪਾਤਸ਼ਾਹ ਕਿਤੇ ਖੁਸ਼ ਹੋ ਜਾਣ ਗੁਰੂ, ਤਾਂ ਅਚਿੰਤ ਵਸੇ ਮਨ ਮਾਹੇ। ਤੈਨੂੰ ਪਤਾ ਵੀ ਨਹੀਂ ਹੋਣਾ ਕਿ ਜਿਸ ਵੇਲੇ ਉਸ ਪਰਮ ਸ਼ਕਤੀ ਨੇ ਤੇਰੇ ਅੰਦਰ ਆ ਕੇ ਬਹਿ ਜਾਣਾ। ਜਾਂ ਤੂੰ ਤੁਸੇ ਮਿਹਰਬਾਨ, ਤੁਸੇ ਨਾਲ ਖੁਸ਼ ਹੋ ਜਾਵੇਂ, ਮਿਹਰ ਕਰ ਦਵੇਂ। ਜਾਂ ਤੂੰ ਤੁਸੇ ਮਿਹਰਬਾਨ ਤਾਂ ਅਚਿੰਤ ਵਸੇ ਮਨ ਮਾਹੇ। ਜਾਂ ਤੂੰ ਤੁਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਹੇ, ਸਭ ਕੁਝ ਭੁੱਲ ਜਾਏਗਾ। ਰਾਤ ਤੇ ਦਿਨ ਇੱਕ ਗੁਰੂ ਦੇ ਦਿੱਤੇ ਮੰਤਰ ਵਾਹਿਗੁਰੂ ਦੀ ਕਮਾਈ 'ਚ ਹੀ ਲੱਗਿਆ ਰਹੇਗਾ ਬਸ। ਕੀ ਹੈ? ਬਾਕੀ ਕੁਛ ਨਹੀਂ ਯਾਦ ਰਹਿ ਜਾਏਗਾ। ਕਮਾਈ ਹੁੰਦੀ ਵੀ ਉਦੋਂ ਹੀ ਸ਼ੁਰੂ ਆ ਕਿ ਜਦੋਂ ਕੁਛ ਬਾਹਰਲਾ ਪਾਤਸ਼ਾਹ ਤੁਹਾਨੂੰ ਘੜੀ ਭੁੱਲੇ, ਫੇਰ ਤੁਹਾਨੂੰ ਆਨੰਦ ਦਾ ਪਤਾ ਲੱਗੇਗਾ ਨਾ। ਕੀ ਹੈ? ਫੇਰ ਹੀ ਪਤਾ ਲੱਗੇਗਾ ਨਾ। ਤੋ ਇਸ ਕਰਕੇ ਕੀ ਆ ਕਿ ਇਸ ਨੂੰ ਸਮਝਣਾ ਹੈ ਕਿ ਜਾਂ ਤੂੰ ਤੁਸੇ ਮਿਹਰਬਾਨ ਤਾਂ ਗੁਰ ਕਾ ਮੰਤਰ ਕਮਾਹੇ, ਜਾਂ ਤੂੰ ਤੁਸੇ ਮਿਹਰਬਾਨ ਤਾਂ ਨਾਨਕ ਸੱਚ ਸਮਾਹੇ। ਖਤਮ ਹੋ ਗਿਆ, ਤੇਰੇ ਵਿੱਚ ਹੀ ਚਲਿਆ ਗਿਆ। ਤੇ ਜਿਹੜਾ ਉਹਦੇ ਵਿੱਚ ਸੰਸਾਰ ਵੱਲੋਂ ਜੀਵਤ ਮਰੇ ਮਰੇ ਫੁਨ ਜੀਵੇ ਐਸੇ ਛੁਨ ਸਮਾਏ, ਜਿਹੜਾ ਉਹਦੇ ਵਿੱਚ ਚਲਿਆ ਗਿਆ ਹੈ ਉਹ ਜੁੱਗਾਂ ਜੁੱਗਾਂ ਦੇ ਵਿੱਚ ਵੀ ਮੁੜ ਕੇ ਖਤਮ ਨਹੀਂ ਹੋਏਗਾ। ਉਹਨੇ ਖਤਮ ਨਹੀਂ ਹੋਣਾ ਤੇ ਉਹ ਉਹਦੇ ਵਿੱਚ ਹੈ ਤੇ ਉਹ।